ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਉਹਨਾਂ ਦੇ ਵੱਲੋਂ ਗ੍ਰਾਮ ਪੰਚਾਇਤ ਨੂੰ ਇੱਕ ਚਿੱਠੀ ਲਿਖੀ ਗਈ ਹੈ। ਜੀ ਹਾਂ, ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗ੍ਰਾਮ ਪੰਚਾਇਤ ਨੂੰ ਇਹ ਬੇਨਤੀ ਕੀਤੀ ਜਾ ਰਹੀ ਹੈ ਕਿ ਸਾਡੇ ਵਿਆਹ ਕਰਵਾ ਦਿੱਤੇ ਜਾਣ, ਪਿੰਡ ਦੇ ਕੰਮ ਤਾਂ ਹੁੰਦੇ ਰਹਿਣਗੇ। ਇਹ ਤਸਵੀਰ ਅਸੀਂ ਉਸ ਚਿੱਠੀ ਦੀ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪ੍ਰੋਪਰ ਇੱਕ ਚਿੱਠੀ ਲਿਖੀ ਗਈ ਹੈ ਔਰ ਅਸੀਂ ਗਵਾਹੀ ਦੇ ਤੌਰ ਤੇ ਆਪਣੇ ਸਿਗਨੇਚਰ ਕਰਕੇ, ਦਸਤਖਤ ਕਰਕੇ ਵੀ ਦਿੰਨੇ ਆ। ਤਾਂ ਉਸ ਤਰੀਕੇ ਦੇ ਨਾਲ ਪ੍ਰੋਪਰ ਇਹ ਨੌਜਵਾਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਔਰ ਚਿੱਠੀ ਲਿਖ ਕੇ ਤੇ ਜੋ ਪਿੰਡ ਦਾ ਸਰਪੰਚ ਹੈ ਉਹਨੂੰ ਦੇ ਦਿੱਤੀ ਗਈ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਇਹ ਚਿੱਠੀ ਪੜ੍ਹ ਕੇ ਸੁਣਾਈਏ। ਹਾਲਾਂਕਿ ਇਸ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਕਾਫੀ ਮਜ਼ਾਕ ਵੀ ਕੀਤਾ ਜਾ ਰਿਹਾ ਹੈ, ਟਰੋਲ ਵੀ ਕੀਤਾ ਜਾ ਰਿਹਾ ਹੈ ਇਸ ਨੂੰ ਲੈ ਕੇ। ਤਾਂ ਇਹ ਹਿੰਮਤਪੁਰਾ ਪਿੰਡ ਹੈ, moga ਦੇ ਵਿੱਚ ਇਹ ਪਿੰਡ ਪੈਂਦਾ ਹੈ। ਸੋ ਉੱਥੋਂ ਦੇ ਜਿਹੜੇ ਸਰਪੰਚ ਨੇ ਬਾਦਲ ਸਿੰਘ, ਉਹਨਾਂ ਨੂੰ ਪਿੰਡ ਦੇ ਨੌਜਵਾਨਾਂ ਦੇ ਵੱਲੋਂ, ਜਿਨ੍ਹਾਂ ਦੀ 30 ਸਾਲ ਉਮਰ ਹੋ ਚੁੱਕੀ ਹੈ, ਵਿਆਹ ਨਹੀਂ ਹੋ ਰਿਹਾ, ਤਾਂ ਉਹਨਾਂ ਦੇ ਵੱਲੋਂ ਚਿੱਠੀ ਲਿਖ ਦਿੱਤੀ ਗਈ ਹੈ। ਅਸੀਂ ਚਿੱਠੀ ਪੜ੍ਹ ਕੇ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਤੁਸੀਂ ਹੱਸੋਗੇ ਜ਼ਰੂਰ, ਪਰ ਇਹ ਹੁਣ ਖਬਰ ਜਿਹੜੀ ਹੈ, ਚਿੱਠੀ ਜਿਹੜੀ ਹੈ ਬਹੁਤ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਚਿੱਠੀ ਲਿਖੀ ਗਈ ਹੈ, ਮਾਣਯੋਗ ਸਰਪੰਚ ਸਾਹਿਬ, ਪਿੰਡ ਹਿੰਮਤਪੁਰਾ, ਜ਼ਿਲ੍ਹਾ moga। ਵਿਸ਼ਾ ਕੀ ਹੈ? 30 ਸਾਲਾਂ ਦੇ ਨੌਜਵਾਨਾਂ ਦੇ ਵਿਆਹ ਨਾ ਹੋਣ ਸੰਬੰਧੀ ਬੇਨਤੀ ਕੀਤੀ ਜਾਂਦੀ ਹੈ ਕਿ ਅਸੀਂ 30 ਸਾਲ ਦੇ ਨੌਜਵਾਨ ਆਪਣਾ ਵਿਆਹ ਕਰਵਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਰਿਸ਼ਤਾ ਨਹੀਂ ਕਰ ਰਿਹਾ, ਅਸੀਂ ਬਹੁਤ ਦੁਖੀ ਹਾਂ ਜੀ। ਸਾਨੂੰ ਸਾਰੇ ਲੋਕ ਛੜੇ ਕਹਿ ਕੇ ਤੰਗ ਪਰੇਸ਼ਾਨ ਕਰਦੇ ਨੇ, ਤਾਨੇ ਮਿਹਣੇ ਮਾਰਦੇ ਨੇ। ਇਹ ਪਿੰਡ ਦੇ ਲੋਕਾਂ ਨੇ ਆਪਣਾ ਦੁੱਖ ਦਰਦ ਜਿਹੜਾ ਇਸ ਚਿੱਠੀ ਦੇ ਵਿੱਚ ਬਿਆਨ ਕੀਤਾ। ਸੋ ਅਸੀਂ ਸਾਰੇ ਇਹ ਬੇਨਤੀ ਕਰਦੇ ਹਾਂ ਸਮੂਹ ਪੰਚਾਇਤ ਤੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਨੂੰ ਕਿ ਸਾਡੇ ਲਈ ਜਲਦੀ ਤੋਂ ਜਲਦੀ ਰਿਸ਼ਤੇ ਲੱਭ ਕੇ ਤੇ ਸਾਡੇ ਵਿਆਹ ਕਰਵਾਏ ਜਾਣ, ਤਾਂ ਜੋ ਪਿੰਡ ਦੇ ਵੋਟਰਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੋ ਸਕੇ। ਤੁਸੀਂ ਦੇਖੋ ਕਿ ਨਾਲ ਦੀ ਨਾਲ ਇਹ ਵੀ ਹਾਸੋਹੀਣਾ ਲਿਖਿਆ ਗਿਆ ਕਿ ਜੇਕਰ ਤੁਸੀਂ ਸਾਡਾ ਵਿਆਹ ਕਰਵਾਉਂਦੇ ਹੋ ਤਾਂ ਪਿੰਡ ਦੇ ਜਿਹੜੇ ਵੋਟਰ ਨੇ, ਵੋਟਰਾਂ ਦੀ ਗਿਣਤੀ ਹੈ ਉਹਦੇ ਵਿੱਚ ਵੀ ਵਾਧਾ ਹੋਏਗਾ। ਇਹ ਵੀ ਪਿੰਡ ਦੇ ਸਰਪੰਚ ਨੂੰ ਚਿੱਠੀ ਲੈ ਕੇ ਦੱਸਿਆ ਗਿਆ ਔਰ ਇਹ ਵੀ ਕਿਹਾ ਗਿਆ ਕਿਉਂਕਿ ਪਿੰਡ ਦੇ ਕੰਮ ਤਾਂ ਫਿਰ ਵੀ ਹੁੰਦੇ ਰਹਿਣਗੇ, ਸਾਡੇ ਵੱਲ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਔਰ ਧਮਕੀ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਤਿੱਖਾ ਸੰਘਰਸ਼ ਕਰਨ ਲਈ ਤਿਆਰ ਹਾਂ। ਔਰ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਫਿਰ ਤੁਸੀਂ ਨਤੀਜੇ ਭੁਗਤਣ ਨੂੰ ਤਿਆਰ ਰੱਖੋ ਜੇਕਰ ਸਾਡੇ ਵਿਆਹ ਨਹੀਂ ਕਰਦੇ। ਸਾਡੇ ਵੱਲ ਧਿਆਨ ਦਿੱਤਾ ਜਾਵੇ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਇਹ ਸਾਰੇ ਨੌਜਵਾਨ ਨੇ ਜਿਨ੍ਹਾਂ ਦੀ ਉਮਰ 30 ਸਾਲ ਤੋਂ ਵੱਧ ਹੈ, ਉਹਨਾਂ ਨੇ ਇਹ ਚਿੱਠੀ ਲਿਖੀ ਹੈ। ਇਹ ਅਸੀਂ ਉਸ ਚਿੱਠੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਔਰ ਅਸੀਂ ਪਿੰਡ ਦੇ ਸਰਪੰਚ ਹਿੰਮਤ ਸਿੰਘ ਹਿੰਮਤਪੁਰਾ ਦੇ ਸਰਪੰਚ ਬਾਦਲ ਸਿੰਘ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਚਿੱਠੀ ਲਿਖੀ ਗਈ ਹੈ, ਇਹ ਕਾਫੀ ਸਮਾਂ ਪਹਿਲਾਂ ਲਿਖੀ ਗਈ ਹੈ, ਕਾਫੀ ਪੁਰਾਣੀ ਹੈ, 2 ਕੁ ਮਹੀਨੇ ਪਹਿਲਾਂ ਲਿਖੀ ਗਈ ਹੈ, ਪਰ ਇਹ ਵਾਇਰਲ ਜਿਹੜੀ ਚਿੱਠੀ ਹੋ ਰਹੀ ਹੈ ਉਹ ਹੁਣ ਹੋ ਰਹੀ ਹੈ। ਸੋ ਉਹਨਾਂ ਕਿਹਾ ਕਿ ਵਾਕਿਆ ਹੈ ਤਾਂ ਸੱਚੀ, ਚਿੱਠੀ ਲਿਖ ਕੇ ਸਾਨੂੰ ਨੌਜਵਾਨਾਂ ਨੇ ਦਿੱਤੀ ਸੀਗੀ, ਪਰ ਇਹ ਨੌਜਵਾਨਾਂ ਨੇ ਮਜ਼ਾਕ ਕੀਤਾ ਸੀ ਕਿ ਅਸੀਂ ਪਿੰਡ ਦੇ ਸਾਰੇ ਪੈਂਡਿੰਗ ਕੰਮ ਜਿਹੜੇ ਹੈ ਉਹ ਕਰਵਾ ਰਹੇ ਸੀਗੇ ਔਰ ਨੌਜਵਾਨਾਂ ਦਾ ਇਹ ਕਹਿਣਾ ਸੀ ਕਿ ਪਿੰਡ ਦੇ ਕੰਮ ਵੀ ਹੁੰਦੇ ਰਹਿਣਗੇ ਤੇ ਸਾਡਾ ਵੀ ਵਿਆਹ ਕਰਵਾਇਆ ਜਾਵੇ। ਇਹ ਉਹਨਾਂ ਨੇ ਮਜ਼ਾਕ ਮਜ਼ਾਕ ਦੇ ਵਿੱਚ ਚਿੱਠੀ ਲਿਖੀ ਹੈ, ਜਿਹੜੀ ਕਿ ਹੁਣ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਇਸ ਚਿੱਠੀ ਨੂੰ ਲੈ ਕੇ ਟਰੋਲਿੰਗ ਵੀ ਬਹੁਤ ਸਾਰੀ ਹੋ ਰਹੀ ਹੈ, ਮਜ਼ਾਕ ਦਾ ਪਾਤਰ ਵੀ ਜਿਹੜੇ ਆ ਉਹ ਪਿੰਡ ਦੇ ਜਿਹੜੇ ਨੌਜਵਾਨ ਨੇ ਬਣ ਰਹੇ ਨੇ। ਤਾਂ ਇਹ ਸਾਡਾ ਮਕਸਦ ਇਹ ਹੈ ਕਿ ਇਹ ਤਸਵੀਰ ਜੋ ਵੀਡੀਓ ਵਾਇਰਲ ਹੋ ਰਹੀ ਹੈ ਜਾਂ ਇਹ ਜੋ ਚਿੱਠੀ ਵਾਇਰਲ ਹੋ ਰਹੀ ਦਾ ਸੱਚ ਕੀ ਹੈ, ਤੁਹਾਡੇ ਤੱਕ ਪਹੁੰਚਾਇਆ ਜਾਵੇ। ਤਾਂ ਅਸੀਂ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਹਾਂ, ਇਹ ਸੱਚ ਹੈਗੀ ਹੈ, ਨੌਜਵਾਨਾਂ ਨੇ ਸਾਨੂੰ ਚਿੱਠੀ ਲਿਖ ਕੇ ਦਿੱਤੀ ਸੀ, ਪਰ ਉਹ ਕਾਫੀ ਸਮਾਂ ਪਹਿਲਾਂ ਦਿੱਤੀ ਸੀ, ਉਹ ਵਾਇਰਲ ਹੁਣ ਹੋ ਰਹੀ ਹੈ ਕਿ ਅਸੀਂ ਪਿੰਡ ਦੇ ਵਿੱਚ ਕੰਮ ਕਰਵਾ ਰਹੇ ਸੀ, ਇਸ ਕਰਕੇ ਨੌਜਵਾਨਾਂ ਨੇ ਕਿਹਾ ਕਿ ਕੰਮ ਤਾਂ ਹੁੰਦੇ ਰਹਿਣਗੇ, ਸਾਡਾ ਵਿਆਹ ਵੀ ਕਰਵਾਓ। ਤਾਂ ਇਹ ਉਹ ਚਿੱਠੀ ਹੈ ਜਿਹੜੀ ਨੌਜਵਾਨਾਂ ਦੇ ਵੱਲੋਂ ਲਿਖ ਕੇ ਪਿੰਡ ਦੀ ਪੰਚਾਇਤ ਨੂੰ ਦਿੱਤੀ ਗਈ ਸੀ।